ਹਾਂਜੀ ਦੋਸਤੋ, ਜੇ ਤੁਹਾਡੇ ਕੋਲ ਵੀ ਐਦਾਂ ਦੇ ਪ੍ਰਿੰਟ ਦਾ ਸੂਟ ਆ ਜਾਂਦਾ ਆ, ਠੀਕ ਹੈ, ਕੈਮਰਿਕ ਕਾਟਨ ਇਹ ਕੱਪੜਾ ਆ ਜੋ ਕਿ ਬਹੁਤ ਹੀ ਠੰਡਾ ਹੁੰਦਾ ਗਰਮੀ ਵਾਸਤੇ। ਤੇ ਅੱਜ ਮੈਂ ਇਹਦੀ ਕਟਿੰਗ ਤੁਹਾਨੂੰ ਦੱਸੂੰਗੀ। ਇੱਕ ਸਾਈਡ ਹੀ ਇਹਦਾ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਇਹਨੂੰ ਰਾਜਸਥਾਨੀ ਪ੍ਰਿੰਟ ਵੀ ਕਹਿੰਦੇ ਆ। ਦੇਖੋ ਇਹਦੇ ਉੱਪਰ ਇਦਾਂ ਪੁਤਲੇ ਜੇ ਬਣੇ ਹੋਏ ਆ, ਹਨਾ, ਤਾਂ ਇਹਨੂੰ ਰਾਜਸਥਾਨੀ ਪ੍ਰਿੰਟ ਵੀ ਕਹਿ ਦਿੰਦੇ ਆ ਤੇ ਇੱਕ ਇਦਾਂ ਜੈਪੁਰੀ ਸਟਾਈਲ ਦੇ ਵਿੱਚ ਵੀ ਆਉਂਦੇ ਆ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਤੁਹਾਨੂੰ ਮੈਂ ਇਹਦੀ ਕਟਿੰਗ ਦੱਸਦੀ ਆ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਇਦਾਂ ਦਾ ਕੱਪੜਾ ਜੇ ਤੁਸੀਂ ਬਣਾਉਣਾ ਹੈ, ਸਭ ਤੋਂ ਪਹਿਲਾਂ ਤੁਸੀਂ ਇਹਨੂੰ ਵਾਸ਼ ਕਰ ਲੈਣਾ, ਕਿਉਂਕਿ ਜਦੋਂ ਵੀ ਆਪਾਂ ਇਹਨੂੰ ਬਣਾਉਂਦੇ ਆ ਕਈ ਵਾਰ ਇਹ ਵਾਸ਼ ਕਰਨ ਤੋਂ ਬਾਅਦ ਖੁੱਲ ਜਾਂਦਾ ਤੇ ਕਈ ਵਾਰ ਇਹ ਵਾਸ਼ ਕਰਨ ਤੋਂ ਬਾਅਦ ਸੁੰਗੜ ਵੀ ਜਾਂਦਾ, ਕਿਉਂਕਿ ਕਈ ਵਾਰ ਇਹ ਟਾਈਟ ਹੋ ਜਾਂਦਾ ਜਾਂ ਫਿਰ ਖੁੱਲ ਜਾਂਦਾ। ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਹ ਜਾਣਕਾਰੀ ਦੇਣਾ ਚਾਹੂੰਗੀ ਕਿ ਤੁਸੀਂ ਇਸ ਨੂੰ ਪਹਿਲਾਂ ਵਾਸ਼ ਕਰ ਲੈਣਾ, ਠੀਕ ਹੈ। ਵਾਸ਼ ਕਰਨ ਤੋਂ ਬਾਅਦ ਫਿਰ ਤੁਸੀਂ ਇਹਨੂੰ ਪ੍ਰੈਸ ਕਰ ਲੈਣਾ ਜੇ ਤੁਹਾਨੂੰ ਲੱਗਦਾ ਕਿ ਵਲ ਪੈ ਗਏ ਆ, ਕਿਉਂਕਿ ਮੈਂ ਵੀ ਇਸ ਨੂੰ ਪਹਿਲਾਂ ਵਾਸ਼ ਕੀਤਾ ਸੀਗਾ ਤੇ ਬਿਜਲੀ ਦਾ ਕੱਟ ਲੱਗਿਆ ਹੋਣ ਕਾਰਨ ਲਾਈਟ ਹੈ ਨਹੀਂ, ਤੇ ਇਸ ਕਰਕੇ ਮੈਂ ਇਹਨੂੰ ਹੁਣ ਇਦਾਂ ਹੀ ਕਟਿੰਗ ਕਰਨ ਲੱਗੀ ਆ। ਇਦਾਂ ਮੈਂ ਇਹਨੂੰ ਥੋੜਾ ਜਿਹਾ ਸਾਫ਼ ਜਿਹਾ ਕਰ ਲੂੰਗੀ, ਜ਼ਿਆਦਾ ਵਲ ਤਾਂ ਨਹੀਂ ਹੈਗੇ, ਬਟ ਹੈਗੇ ਤਾਂ ਹੈਗੇ ਹੀ ਆ, ਪਰ ਜ਼ਿਆਦਾ ਵਲ ਨਹੀਂ ਹੈਗੇ, ਮੈਂ ਇਹਨੂੰ ਕਟਿੰਗ ਕਰ ਸਕਦੀ ਆ। ਬਾਕੀ ਤੁਸੀਂ ਜੇ ਤੁਹਾਡੇ ਕੋਲ ਜ਼ਿਆਦਾ ਵਲ ਪੈ ਜਾਂਦੇ ਆ ਤਾਂ ਤੁਸੀਂ ਇਹਨੂੰ ਪ੍ਰੈਸ ਕਰਕੇ ਕਟਿੰਗ ਕਰ ਲੈਣਾ, ਠੀਕ ਹੈ। ਤੇ ਸ਼ੁਰੂ ਕਰਦੇ ਹਾਂ ਆਪਾਂ ਇਸ ਦੀ ਕਟਿੰਗ, ਕਿ ਕਟਿੰਗ ਹੋਣੀ ਕਿੱਦਾਂ ਆ। ਦੇਖੋ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚੋਂ ਹਿੱਪ ਦੇ ਵਿੱਚ 4 ਇੰਚ ਪਲੱਸ ਕਰਕੇ ਐਦਾਂ ਫੋਲਡ ਕਰ ਲੂੰਗੀ ਫਰੰਟ ਪੱਲਾ। ਇਹਦੇ ਵਿੱਚ ਆਪਾਂ ਨੇ ਪੱਲਾ ਸਿੰਗਲ ਸਿੰਗਲ ਕੱਢਣਾ, ਕਿਉਂਕਿ ਜਿਹੜਾ ਪ੍ਰਿੰਟ ਇੱਕ ਬਰਾਬਰ ਹੁੰਦਾ, ਸਾਰੇ ਪਾਸੇ ਨੂੰ ਸੇਮ ਹੁੰਦਾ, ਉਹਦੇ ਵਿੱਚ ਆਪਾਂ ਕੀ ਕਰਦੇ ਆ, ਉਹਦੇ ਵਿੱਚ ਆਪਾਂ ਦੋਨੋਂ ਪੱਲੇ ਇਕੱਠੇ ਵੀ ਕੱਢ ਲੈਂਦੇ ਆ, ਠੀਕ ਹੈ। ਸੋ ਇਹਨੂੰ ਪਹਿਲਾਂ ਇਦਾਂ ਬਰਾਬਰ ਜਿਹਾ ਕਰਕੇ, ਠੀਕ ਹੈ, ਵਿਛਾ ਲਾਂਗੇ ਆਪਾਂ। ਸੋ ਦੋਸਤੋ ਇਹਦੇ ਵਿੱਚ ਮੈਂ ਆਪਣੇ ਸੂਟ ਦੀ ਜਿਹੜੀ ਹੈਗੀ ਹੈ ਲੈਂਥ ਲੈ ਲਈ ਹੈ, ਜਿੰਨੀ ਮੇਰੀ ਤਿਆਰ ਲੈਂਥ ਹੈ ਉਹ ਤੋਂ 4 ਇੰਚ ਐਕਸਟਰਾ ਮੈਂ ਲੈ ਲਈ ਤੇ ਹਿੱਪ ਤੋਂ 4 ਇੰਚ ਪਲੱਸ ਕਰਕੇ ਇਦਾਂ ਮੈਂ ਕੱਪੜੇ ਨੂੰ ਫੋਲਡ ਕਰ ਲਿਆ, ਠੀਕ ਹੈ। ਜਿੰਨੀ ਵੀ ਤੁਹਾਡੀ ਲੈਂਥ ਹੁੰਦੀ ਹੈ ਉਹ ਤੋਂ 3 ਜਾਂ 4 ਇੰਚ ਐਕਸਟਰਾ ਤੁਸੀਂ ਲੈਂਥ ਲੈਣੀ ਹੈ, ਠੀਕ ਹੈ। ਤੇ ਉਰੇ ਤੋਂ ਮੈਂ ਇਸ ਨੂੰ ਕਟਿੰਗ ਕਰ ਲੈਣਾ, ਦੇਖੋ, ਕਿਉਂਕਿ ਮੈਨੂੰ ਇਹ ਪ੍ਰੈਸ ਕਰਨਾ ਪੈਣਾ, ਇਹਦੇ ਵਿੱਚ ਵਲ ਜਿਹੜੇ ਹੈਗੇ ਕਾਫੀ ਹੈ। ਫਿਲਹਾਲ ਮੈਂ ਇਹਦੇ ਉੱਪਰ ਫਿਟਿੰਗ ਦੇ ਨਿਸ਼ਾਨ ਜਿਹੜੇ ਆ ਉਹ ਮੈਂ ਨਹੀਂ ਲਗਾਉਂਗੀ। ਫਿਟਿੰਗ ਦੇ ਨਿਸ਼ਾਨ ਮੈਂ ਇਹਦੇ ਉੱਪਰ ਬਾਅਦ ਚ ਹੀ ਲਗਾਉਂਗੀ। ਇਹਨੂੰ ਪ੍ਰੈਸ ਕਰਕੇ ਸਲਵਾਰ ਮੈਂ ਤੁਹਾਡੇ ਸਾਹਮਣੇ ਹੀ ਇਦਾਂ ਹੀ ਕਟਿੰਗ ਕਰ ਦੂੰਗੀ। ਤੇ ਹੁਣ ਉਸ ਤੋਂ ਅੱਗੇ ਇਦਾਂ ਲੈ ਲੈਣਾ ਆਪਾਂ ਨੇ, ਇਹਨੂੰ ਥੱਲੇ ਕਰ ਲੈਣਾ, ਠੀਕ ਹੈ। ਇਹਨੂੰ ਵੀ ਇਦਾਂ ਆਪਾਂ ਨੇ ਫੋਲਡ ਕਰ ਲੈਣਾ। ਇਹਨੂੰ ਇਦਾਂ ਹੀ ਸੈੱਟ ਕਰਨ ਤੋਂ ਬਾਅਦ ਇਹਦੇ ਉੱਪਰ ਆਪਾਂ ਫਰੰਟ ਵਾਲਾ ਪੱਲਾ ਰੱਖਾਂਗੇ। ਦੇਖੋ ਬਸ ਇਦਾਂ ਹੀ ਆਪਾਂ ਨੇ ਪਿੱਛੇ ਵਾਲਾ ਪੱਲਾ ਵੀ ਕਟਿੰਗ ਕਰ ਲੈਣਾ, ਠੀਕ ਹੈ।
ਤੇ ਫਿਟਿੰਗ ਦੇ ਨਿਸ਼ਾਨ ਲਗਾਉਣ ਤੋਂ ਬਾਅਦ ਵੀ ਜਦੋਂ ਤੁਸੀਂ ਆਪਣਾ ਸੂਟ ਕਟਿੰਗ ਕਰਨਾ ਹੁੰਦਾ ਤਾਂ ਉਹਦੀ ਕਟਿੰਗ ਵੀ ਇਦਾਂ ਹੀ ਹੁੰਦੀ ਹੈ। ਠੀਕ ਹੈ ਜੀ। ਕਮੀਜ਼ ਦਾ ਕੱਪੜਾ ਆਪਾਂ ਨੇ ਇਹਦੇ ਵਿੱਚੋਂ ਅਲੱਗ ਕਰ ਲਿਆ, ਇਹਨੂੰ ਆਪਾਂ ਸਾਈਡ ਤੇ ਰੱਖਾਂਗੇ। ਹੁਣ ਇਹ ਜਿਹੜਾ ਆਪਣੇ ਕੋਲ ਕੱਪੜਾ ਅੱਗੇ ਹੈ, ਇਹਨੂੰ ਇਦਾਂ ਸਿੱਧਾ ਕਟਿੰਗ ਕਰ ਲੈਣਾ, ਠੀਕ ਹੈ। ਤੇ ਇਹਦੇ ਆਪਾਂ ਸਲਵਾਰ ਦੇ ਪੱਲੇ ਪਾਵਾਂਗੇ, ਠੀਕ ਹੈ। ਇਹਨੂੰ ਸਾਈਡ ਤੇ ਰੱਖਦੇ ਹਾਂ ਫਿਲਹਾਲ ਤੇ ਇਸ ਨੂੰ ਯੂਜ਼ ਕਰਦੇ ਹਾਂ। ਦੇਖੋ, ਇਹਦੇ ਵਿੱਚੋਂ ਆਪਾਂ ਨੇ ਬਾਜੂ ਕਟਿੰਗ ਕਰਨੀ ਹੈ, ਠੀਕ ਹੈ। ਜਿੰਨੀ ਵੀ ਤੁਹਾਡੀ ਬਾਜੂ ਦੀ ਲੈਂਥ ਤੁਸੀਂ ਤਿਆਰ ਕਰਨੀ ਹੈ, ਉਸ ਤੋਂ 2 ਜਾਂ 2.5 ਇੰਚ ਐਕਸਟਰਾ, ਠੀਕ ਹੈ, 2 ਜਾਂ 2.5 ਇੰਚ ਤੁਸੀਂ ਐਕਸਟਰਾ ਲੈ ਲੈਣਾ। ਦੇਖੋ, ਮੈਂ 15.5 ਤਿਆਰ ਕਰਨੀ ਹੈ ਤਾਂ ਮੈਂ ਫਿਲਹਾਲ ਉਰੇ 18.5 ਕਟਿੰਗ ਕਰੂੰਗੀ, ਠੀਕ ਹੈ। ਤੇ ਇਦਾਂ ਹੀ ਨਿਸ਼ਾਨ ਲਾਉਣੇ ਆ, ਠੀਕ ਹੈ, ਐਵੇਂ, ਕਿਉਂਕਿ ਇਹ ਪ੍ਰਿੰਟ ਸਾਰਾ ਨੀਚੇ ਨੂੰ, ਜਿੱਦਾਂ ਇਹ ਉੱਪਰ ਨੂੰ ਜਾ ਰਿਹਾ ਨਾ, ਮਤਲਬ ਇਹ ਪੁਤਲੇ ਜੇ ਸਾਡੇ ਸਿੱਧੇ ਖੜੇ ਆ, ਠੀਕ ਹੈ, ਤਾਂ ਇਹ ਸਾਰੀਆਂ ਚੀਜ਼ਾਂ ਦੇ ਇਦਾਂ ਹੀ ਸਿੱਧੇ ਆਉਣੇ ਚਾਹੀਦੇ ਆ, ਠੀਕ ਹੈ। ਤਾਂ ਬਾਜੂ ਦੇ ਉੱਪਰ ਵੀ ਤੁਹਾਡੇ ਇਹ ਸਿੱਧੇ ਹੀ ਆਉਣੇ ਚਾਹੀਦੇ ਆ। ਇਧਰੋਂ ਤੁਸੀਂ ਮੋਢੇ ਦੀ ਕਾਟ ਪਾਉਣੀ ਹੈ ਇਸ ਸਾਈਡ ਤੋਂ, ਜੇ ਇਧਰੋਂ ਪਾ ਦੋਗੇ ਤਾਂ ਇਹ ਇਹਨਾਂ ਦਾ ਮੂੰਹ ਨੀਚੇ ਨੂੰ ਹੋ ਜਾਊਗਾ, ਪੈਰ ਉੱਪਰ ਨੂੰ ਹੋ ਜਾਣਗੇ, ਠੀਕ ਹੈ। ਸੋ ਇਹਨਾਂ ਨੂੰ ਤੁਸੀਂ ਸਿੱਧੇ ਰੱਖਣ ਵਾਸਤੇ, ਠੀਕ ਹੈ, ਇਦਾਂ ਇਸੇ ਸਾਈਡ ਦੇ ਵਿੱਚ ਤੁਸੀਂ ਕਟਿੰਗ ਕਰਨੀ ਹੈ, ਠੀਕ ਹੈ, ਵੀ ਇਹ ਉੱਪਰ ਖੜੇ ਆ ਤਾਂ ਜਿਹੜਾ ਇਹ ਇਦਾਂ ਸਿੱਧੇ ਹੀ ਆਉਣ ਆਪਣੇ ਸੂਟ ਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਆਪਣੇ ਕੋਲ ਇਹ ਕੱਪੜਾ ਬਚ ਗਿਆ, ਦੇਖੋ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਣਾ ਕਿ ਸਾਈਡ ਵਾਲੇ ਕੱਪੜੇ ਦੇ ਵਿੱਚੋਂ ਆਪਣੇ ਕੋਲ, ਠੀਕ ਹੈ, ਪੱਲੇ ਕੱਢ ਲੈਣੇ ਆਪਾਂ ਨੇ ਉਹਦੇ ਵਿੱਚੋਂ। ਬਾਜੂ ਕੱਢਣ ਤੋਂ ਬਾਅਦ ਆਪਾਂ ਇਹਦੀ ਬੈਲਟ ਕੱਢ ਲੈਣੀ ਹੈ। ਦੇਖੋ, ਇਦਾਂ ਫੋਰ ਫੋਲਡ ਕਰਕੇ। ਦੇਖੋ, ਬੈਲਟ ਦੀ ਜਿਹੜੀ ਲੰਬਾਈ ਹੈ ਉਹ ਮੈਂ 8 ਇੰਚ ਕਟਿੰਗ ਕਰਦੀ ਹੁੰਨੀ ਆ।
ਜਿੰਨੀ ਵੀ ਤੁਸੀਂ ਬੈਲਟ ਪਾਉਂਦੇ ਹੋ, ਤੁਸੀਂ ਆਪਣੇ ਅਕੋਰਡਿੰਗ ਕਟਿੰਗ ਕਰ ਲੈਣੀ ਹੈ, ਠੀਕ ਹੈ। ਤੇ ਇਹਦੇ ਵਿੱਚ ਜੁਆਇੰਟ ਲਗਾਉਣਾ ਪਊਗਾ, ਪੱਲਿਆਂ ਦੇ ਵਿੱਚੋਂ ਜਿਹੜਾ ਆਪਣੇ ਕੋਲ ਕੱਪੜਾ ਬਚੂਗਾ ਇੱਧਰ ਸਾਈਡ ਤੇ ਇਹਦੇ ਵਿੱਚ ਜੁਆਇੰਟ ਜਿਹੜਾ ਹੈ ਉਹ ਲੱਗ ਜੂਗਾ ਤੇ ਇਹਦੀ ਕਟਿੰਗ ਸੌਰੀ ਬੈਲਟ ਜਿਹੜੀ ਹੈਗੀ ਆਪਣੀ ਪੂਰੀ ਹੋ ਜੂਗੀ, ਠੀਕ ਹੈ। ਇਹਨੂੰ ਵੀ ਆਪਾਂ ਰੱਖਾਂਗੇ ਸਾਈਡ ਤੇ। ਹੁਣ ਆਪਣੇ ਫਰੰਟ ਬੈਕ ਦਾ ਪੱਲਾ ਕਮੀਜ਼ ਦਾ ਨਿਕਲ ਗਿਆ, ਬਾਜੂ ਨਿਕਲ ਗਿਆ, ਸਲਵਾਰ ਦੀ ਬੈਲਟ ਨਿਕਲ ਗਈ, ਠੀਕ ਹੈ। ਹੁਣ ਅੱਗੇ ਆਪਣੇ ਕੋਲ ਇਹ ਕੱਪੜਾ ਆ, ਠੀਕ ਹੈ। ਹੁਣ ਸਲਵਾਰ ਦੇ ਵਿੱਚ ਆਪਾਂ ਪ੍ਰਿੰਟ ਨੂੰ ਇੱਕ ਪਾਸੇ ਨੂੰ ਸਾਰੇ ਨੂੰ ਕਿੱਦਾਂ ਲੈ ਕੇ ਆਵਾਂਗੇ, ਹੈਨਾ? ਇਹੀ ਸਵਾਲ ਆਂਦਾ ਹੋਊਗਾ ਨਾ ਦਿਮਾਗ ਦੇ ਵਿੱਚ, ਕਿਉਂਕਿ ਕੁੰਦਿਆਂ ਦੇ ਵਿੱਚ ਇੱਕ ਸਾਈਡ ਜਿਹੜਾ ਹੈਗਾ ਪ੍ਰਿੰਟ ਉੱਪਰ ਚਲੇ ਜਾਂਦਾ ਔਰ ਇੱਕ ਪਾਸੇ ਜਿਹੜਾ ਹੈਗਾ ਉਹ ਥੱਲੇ ਆ ਜਾਂਦਾ। ਹੁਣ ਸਲਵਾਰ ਦੇ ਵਿੱਚ ਆਪਾਂ ਨੇ ਸਾਰਾ ਪ੍ਰਿੰਟ ਇੱਕ ਪਾਸੇ ਨੂੰ ਕਿੱਦਾਂ ਰੱਖਣਾ, ਉਹ ਮੈਂ ਤੁਹਾਨੂੰ ਹੁਣ ਦੱਸਦੀ ਆ। ਸਭ ਤੋਂ ਪਹਿਲਾਂ ਤਾਂ ਆਪਾਂ ਪੱਲਿਆਂ ਦੀ ਕਟਿੰਗ ਕਰ ਲੈਣੀ ਹੈ ਤੇ ਇਹ ਜਿਹੜੀ ਕੰਨੀ ਹੈ ਇਹ ਤੁਸੀਂ ਕਟਿੰਗ ਕਰਨੀ ਹੈ, ਕਿਉਂਕਿ ਇਹ ਲਿਖਿਆ ਹੋਇਆ ਜਿਹੜਾ ਹੈਗਾ ਫਿਰ ਬੁਰਾ ਲੱਗਦਾ। ਸੋ ਇਹ ਕੰਨੀ ਦੀ ਤੁਸੀਂ ਕਟਿੰਗ ਕਰ ਲੈਣੀ ਹੈ, ਠੀਕ ਹੈ। ਇਦਾਂ ਪਹਿਲਾਂ ਤਾਂ ਆਪਾਂ ਨੇ ਪੱਲੇ ਦੀ ਲੈਂਥ ਕੱਢ ਕੇ ਪੱਲੇ ਕਟਿੰਗ ਕਰਨੇ ਆ ਇਹਦੇ ਵਿੱਚੋਂ। ਮੇਰੇ ਕੋਲ ਪੱਲੇ ਮੈਂ ਤਿਆਰ ਪਾਉਣੇ ਆ ਸਲਵਾਰ ਦੇ ਵਿੱਚ। 32.5 ਇੰਚ ਮੈਂ ਸਲਵਾਰ ਦੀ ਕਟਿੰਗ ਕਰਨੀ ਹੈ, 32.5 ਇੰਚ ਦੇ ਹੀ ਮੈਂ ਪੱਲੇ ਪਾਉਂਗੀ, ਠੀਕ ਹੈ। ਇਦਾਂ ਤੇ ਇਹ ਕੰਨੀ ਸਾਈਡ ਤੋਂ ਕਟਿੰਗ ਕਰ ਲੈਣੀ ਹੈ, ਜਾਂ ਫਿਰ ਇਹਨੂੰ ਇਦਾਂ ਇਦਾਂ ਵੀ ਉਤਾਰ ਸਕਦੇ ਆ ਕੰਨੀ ਨੂੰ, ਠੀਕ ਹੈ। ਤੇ ਪੱਲਿਆਂ ਦੀ ਚੌੜਾਈ ਤੁਸੀਂ ਜਿੰਨੀ ਵੀ ਲੈਣੀ ਹੈ, ਠੀਕ ਹੈ। ਮੈਂ 6 ਇੰਚ ਦੀ ਚੌੜਾਈ ਕਟਿੰਗ ਕੀਤੀ ਹੈ, ਡਬਲ ਦੇ ਵਿੱਚ ਮੇਰੇ ਕੋਲ ਚੌੜਾਈ ਇਹਦੀ 12 ਇੰਚ ਹੋ ਜੂਗੀ, ਠੀਕ ਹੈ। 12 ਇੰਚ ਚੌੜਾਈ ਦੇ ਮੈਂ ਪੱਲੇ ਇਹਦੇ ਵਿੱਚੋਂ ਕਟਿੰਗ ਕਰ ਲੈਣੇ ਆ, ਪਰ ਕਟਿੰਗ ਆਪਾਂ ਨੇ ਇਦਾਂ ਹੀ ਕਰਨੇ ਆ, ਠੀਕ ਹੈ, ਵੀ ਇਹ ਪ੍ਰਿੰਟ ਜਿਹੜਾ ਆਪਣਾ ਉੱਪਰ ਨੂੰ ਰਹੇ, ਠੀਕ ਹੈ। ਕੰਨੀ ਇਹਦੀ ਵੀ ਆਪਾਂ ਉਤਾਰ ਲਾਂਗੇ ਇਦਾਂ, ਕਿਉਂਕਿ ਇਹ ਜਿਹੜੀ ਕੰਨੀ ਹੈ ਨਾ, ਫਿਰ ਕਈ ਵਾਰ ਆਪਾਂ ਸਟਿਚਿੰਗ ਕਰਦੇ ਹੁੰਦੇ ਆ ਤਾਂ ਇਹ ਪ੍ਰਿੰਟ ਜਿਹੜਾ ਲਿਖਿਆ ਹੋਇਆ ਇਹ ਬਾਹਰ ਦਿਖਦਾ, ਤਾਂ ਫਿਰ ਉਹ ਵਧੀਆ ਨਹੀਂ ਲੱਗਦਾ, ਠੀਕ ਹੈ। ਹੁਣ ਦੇਖੋ ਇਹ ਪ੍ਰਿੰਟ ਦਾ ਮੂੰਹ ਦੇਖੋ ਸਿੱਧਾ ਇਦਾਂ ਉੱਪਰ ਨੂੰ ਹੀ ਆਊਗਾ, ਤਾਂ ਇਦਾਂ ਹੀ ਤੁਸੀਂ ਕਟਿੰਗ ਇਹਨੂੰ ਕਰ ਲੈਣਾ, ਠੀਕ ਹੈ, ਇਸ ਤਰੀਕੇ ਨਾਲ। ਓਕੇ, ਇਹ ਤਾਂ ਹੋ ਗਏ ਸਲਵਾਰ ਦੇ ਪੱਲੇ। ਦੇਖੋ ਇਹਨਾਂ ਦਾ ਪ੍ਰਿੰਟ ਵੀ ਬਿਲਕੁਲ ਇੱਕ ਪਾਸੇ ਨੂੰ ਹੈ, ਠੀਕ ਹੈ। ਸੋ ਇਹ ਆਪਣੇ ਕੋਲ ਜਿਹੜਾ ਬਚ ਗਿਆ ਇਹਦੇ ਵਿੱਚੋਂ, ਠੀਕ ਹੈ, ਆਪਾਂ ਮੂਰੀਆਂ ਤੇ ਨੈਕ ਵਗੈਰਾ ਜੋੜਨ ਤੇ ਯੂਜ਼ ਕਰਾਂਗੇ। ਉਸ ਤੋਂ ਬਾਅਦ ਅੱਗੇ ਆ ਜਾਂਗੇ ਆਪਾਂ ਸਲਵਾਰ ਦੀ ਕਟਿੰਗ ਤੇ, ਠੀਕ ਹੈ। ਸਲਵਾਰ ਦੀ ਕਟਿੰਗ ਦੇ ਵਿੱਚ ਆਪਾਂ ਨੇ ਸਾਰਾ ਪ੍ਰਿੰਟ ਇੱਕ ਪਾਸੇ ਨੂੰ ਕਿਵੇਂ ਲੈਣਾ, ਚਲੋ ਇਹ ਵੀ ਦੱਸਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਇਹਨੂੰ ਇਦਾਂ ਆਪਾਂ ਨੇ, ਠੀਕ ਹੈ, ਆਹ ਦੇਖੋ।
ਜਿੰਨਾ ਵੀ ਹੁਣ ਆਪਣੇ ਕੋਲ ਇਹ ਕੱਪੜਾ ਬਚ ਗਿਆ ਨਾ, ਇਹਨੂੰ ਏਦਾਂ ਡਬਲ ਫੋਲਡ ਕਰ ਲੈਣਾ, ਠੀਕ ਹੈ। ਡਬਲ ਫੋਲਡ ਕਰ ਲਿਆ ਆਪਾਂ ਨੇ। ਹੁਣ ਇਹਦੇ ਦੋ ਪੀਸ ਕਰ ਲੈਣੇ ਆਪਾਂ ਨੇ, ਦੇਖੋ, ਠੀਕ ਹੈ, ਦੋ ਪੀਸ ਕਰ ਲਏ। ਹੁਣ ਇਦਾਂ ਘੁਮਾ ਕੇ ਰੱਖਾਂਗੇ, ਪ੍ਰਿੰਟ ਇੱਕ ਪਾਸੇ ਨੂੰ ਕਰ ਲੈਣਾ ਆਪਾਂ ਨੇ, ਠੀਕ ਹੈ। ਇਦਾਂ ਰੱਖ ਲਿਆ ਤੇ ਆ ਵੀ ਦੇਖੋ ਤੁਸੀਂ, ਠੀਕ ਹੈ, ਇਹ ਹੁਣ ਆ ਗਿਆ ਆਪਣਾ ਇੱਕ ਪਾਸੇ, ਠੀਕ ਹੈ। ਹੁਣ ਜੇ ਤੁਸੀਂ ਇਸ ਕੰਡੀਸ਼ਨ ਦੇ ਵਿੱਚ, ਠੀਕ ਹੈ, ਮਤਲਬ ਕਿ ਹੁਣ ਆਪਾਂ ਨੇ ਇਹ ਘੁਮਾ ਕੇ ਇੱਕ ਪਾਸੇ ਨੂੰ ਰੱਖ ਲਿਆ ਇਹਨੂੰ ਇੱਕ ਦੂਸਰੇ ਦੇ ਉੱਪਰ, ਠੀਕ ਹੈ। ਇਦਾਂ ਰੱਖਣ ਤੋਂ ਬਾਅਦ ਦੇਖੋ ਹੁਣ ਚੰਗੀ ਤਰ੍ਹਾਂ ਸੈੱਟ ਕਰ ਲਿਆ, ਠੀਕ ਹੈ। ਜੇ ਤੁਸੀਂ ਇਹਨੂੰ ਨਾਰਮਲ ਤਰੀਕੇ ਦੇ ਨਾਲ ਕਟਿੰਗ ਕਰੋਗੇ, ਠੀਕ ਹੈ, ਤਾਂ ਵੀ ਕੀ ਹੋਊਗਾ, ਇੱਕ ਪਾਸੇ ਦੇ ਜਿਹੜੇ ਕੁੰਦੇ ਆ ਨਾ, ਉਹਨਾਂ ਦਾ ਮੂੰਹ ਤਾਂ ਆਊਗਾ ਇਦਾਂ ਸਿੱਧਾ ਉੱਪਰ ਨੂੰ, ਠੀਕ ਹੈ, ਤੇ ਇੱਕ ਪਾਸੇ ਦਾ ਫਿਰ ਉਲਟਾ ਹੋ ਜਾਣਾ, ਕਿਉਂਕਿ ਇੱਕ ਦਾ ਆਸਣ ਆਪਾਂ ਇਧਰੋਂ ਕੱਢਾਂਗੇ ਤੇ ਇੱਕ ਦਾ ਆਸਣ ਆਪਾਂ ਦੂਜੀ ਸਾਈਡ ਤੋਂ ਕੱਢਾਂਗੇ, ਤਾਂ ਕੀ ਹੋਊਗਾ, ਜਿਹੜਾ ਪ੍ਰਿੰਟ ਹੈ ਆਪਣਾ ਇੱਕ ਪਾਸੇ ਵਾਲਿਆਂ ਦਾ ਫਿਰ ਤੋਂ ਉਲਟਾ ਹੋ ਜਾਊਗਾ, ਠੀਕ ਹੈ। ਤਾਂ ਸਿੱਧਾ ਹੀ ਰਹੇ, ਇੱਕ ਪਾਸੇ ਨੂੰ ਰਹੇ, ਉਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਹੋਊਗਾ, ਦੇਖੋ ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਫਿਲਹਾਲ ਆਪਾਂ ਨੇ ਦੋਨੋਂ ਉੱਪਰ ਨੂੰ ਮੂੰਹ ਕਰਕੇ, ਠੀਕ ਹੈ, ਰੱਖੇ ਹੋਏ ਆ ਇਹ ਸਾਈਡ ਘੁਮਾ ਕੇ। ਤੇ ਜਦੋਂ ਤੁਸੀਂ ਕਮੀਜ਼ ਕਟਿੰਗ ਕਰਨਾ, ਉਹਦੇ ਵਿੱਚ ਵੀ ਤੁਸੀਂ ਇਦਾਂ ਸਾਈਡ ਘੁਮਾ ਕੇ ਕਟਿੰਗ ਕਰਕੇ, ਠੀਕ ਹੈ, ਕੱਪੜਾ ਇੱਕ ਪਾਸੇ ਨੂੰ ਰੱਖ ਕੇ ਦੋਨੋਂ ਪੱਲੇ ਫਰੰਟ ਬੈਕ ਇਕੱਠੇ ਕਟਿੰਗ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਨੇ 4 ਫੋਲਡ ਕਰ ਲਿਆ, ਠੀਕ ਹੈ, ਜਿੱਦਾਂ ਕਿ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਦੇ ਹਾਂ ਉਦਾਂ, ਠੀਕ ਹੈ। ਹੁਣ ਲੈਂਥ ਕਿੰਨੀ ਲੈਣੀ ਹੈ ਆਪਾਂ ਨੇ, 32.5, ਠੀਕ ਹੈ, 32.5 ਲੈਂਥ ਲੈਣੀ ਹੈ। ਤੇ ਇਹਦੇ ਵਿੱਚ ਮੈਂ ਕੀ ਕਰੂੰਗੀ, ਇਹਦੇ ਵਿੱਚ ਮੈਂ 3 ਇੰਚ ਲੈਂਥ ਜਿਹੜੀ ਹੈਗੀ ਹੈ ਨਾ, ਮੈਂ ਐਕਸਟਰਾ ਲਵਾਂਗੀ, ਸੌਰੀ 2 ਇੰਚ, ਠੀਕ ਹੈ। ਮਤਲਬ ਜੇ ਮੈਂ 32.5 ਕਟਿੰਗ ਕਰਨੀ ਹੈ ਤਾਂ ਮੈਂ ਇਹ 34.5 ਕਟਿੰਗ ਕਰੂੰਗੀ। ਮੈਂ ਤੁਹਾਨੂੰ ਦੱਸਦੀ ਹਾਂ, ਕਿਉਂਕਿ ਇਹ ਜਿਹੜਾ ਕੈਮਰਿਕ ਦਾ ਕੱਪੜਾ ਨਾ, ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਨਾ ਸਲਵਾਰ ਜਦੋਂ ਧੋਣ ਤੋਂ ਬਾਅਦ ਕਾਫੀ ਚੜ ਜਾਂਦੀ ਹੈ, ਫਿਰ ਉਹ ਉੱਚੀ ਹੋ ਜਾਂਦੀ ਹੈ, ਪਿੱਛੇ ਤੋਂ ਫਿਰ ਉਹ ਜ਼ਿਆਦਾ ਚੜਦੀ ਹੈ, ਠੀਕ ਹੈ। ਫਿਲਹਾਲ ਆਪਾਂ ਦੇਖੋ ਐਵੇਂ ਲਵਾਂਗੇ। ਪੱਲੇ ਦੇਖੋ ਆਪਾਂ ਨੇ 32.5 ਇੰਚ ਦੇ ਹੀ ਕਟਿੰਗ ਕੀਤੇ ਆ, ਤੇ ਇਹ ਦੇਖੋ ਆਪਾਂ 34.5 ਇੰਚ ਤੇ ਨਿਸ਼ਾਨ ਲਗਾ ਰਹੇ ਹਾਂ, 32.5 ਲੈਣਾ, 34.5 ਤੇ ਲਾ ਲਿਆ ਆਪਾਂ ਨੇ, ਠੀਕ ਹੈ। ਤੇ ਇਧਰੋਂ ਵੀ 34.5 ਤੇ, ਠੀਕ ਹੈ।
ਏਦਾਂ। ਹੁਣ ਉਰੇ ਤੋਂ ਲਵਾਂਗੀ ਮੈਂ, ਜਿੱਦਾਂ ਨਾਰਮਲ ਆਪਾਂ ਕੁੰਦੇ ਦਾ ਕੱਟਦੇ ਹੁੰਨੇ ਆ 2.5 ਇੰਚ, ਠੀਕ ਹੈ। 2.5 ਇੰਚ ਲੈਣਾ ਸਿਰਫ ਮੈਂ ਉਰੇ ਤੋਂ, ਕਿਉਂਕਿ ਇੱਧਰ ਆਪਾਂ ਨੇ ਕੁੰਦੀਆਂ ਐਡ ਕਰਨੀਆਂ, ਠੀਕ ਹੈ। ਮੂਰੀ ਜਿਹੜੀ ਹੈਗੀ ਆ ਮਤਲਬ ਕਿ 2.5 ਇੰਚ ਲੈਣੀ ਹੈ, ਕਿਉਂਕਿ ਪੱਲੇ ਆਪਣੇ ਕੋਲ ਇੱਧਰ ਹੈਗੇ ਆ। ਦੇਖੋ ਇਦਾਂ ਇਦਾਂ ਤੁਹਾਨੂੰ ਆਸਾਨੀ ਦੇ ਨਾਲ ਸਮਝ ਆਊਗਾ। ਦੇਖੋ ਇਹ ਪੱਲੇ ਆਪਣੇ ਕੋਲ ਹੈਗੇ ਆ, ਠੀਕ ਹੈ। ਇਹ ਪੱਲੇ ਹੋ ਗਏ। ਇੱਧਰ ਆਪਾਂ 2.5 ਇੰਚ ਹਮੇਸ਼ਾ ਰੱਖਦੇ ਹੁੰਨੇ ਆ ਐਕਸਟਰਾ, ਠੀਕ ਹੈ, ਜਿਹੜਾ ਆਪਾਂ ਨੇ ਨੀਚੇ ਤੋਂ ਮਤਲਬ ਕੁੰਦੀ ਜੋੜਨੀ ਹੁੰਦੀ ਹੈ, ਠੀਕ ਹੈ। ਇਹ 2.5 ਇੰਚ ਆ ਗਿਆ ਆਪਣੇ ਕੋਲ। ਇਹ ਪੱਲੇ ਆਪਾਂ ਉਰੇ ਰੱਖਦੇ ਆ ਨਾਲ ਹੀ, ਠੀਕ ਹੈ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਉਹ ਸਮਝ ਆਵੇ। ਦੇਖੋ ਹੁਣ ਇਹ ਆਪਾਂ ਨੇ ਲੈਂਥ ਲਈ ਸੀਗੀ 34.5, ਇਹਨੂੰ ਇਦਾਂ ਪਹਿਲਾਂ ਤਾਂ ਕਟਿੰਗ ਕਰ ਲਾਂਗੇ, ਠੀਕ ਹੈ। ਹੁਣ ਜਿਹੜੀ ਇਹ ਕੁੰਦਿਆਂ ਦੀ ਲੈਂਥ ਹੈ ਸਲਵਾਰ ਤੋਂ ਜ਼ਿਆਦਾ ਹੈ, ਠੀਕ ਹੈ, 2 ਇੰਚ ਲੈਂਥ ਆਪਾਂ ਨੇ ਜ਼ਿਆਦਾ ਲਈ ਹੈ। ਹੁਣ ਇਹ ਕਿੰਨਾ ਲਿਆ ਆਪਾਂ ਨੇ 34.5, 34.5 ਦਾ ਆਪਾਂ ਨੇ ਹਾਫ ਕਰ ਲੈਣਾ, 17 ਵੀ ਕਰ ਸਕਦੇ ਹਾਂ ਆਪਾਂ, ਕਿਉਂਕਿ 17.25 ਆਏਗਾ, 17 ਰੱਖ ਸਕਦੇ ਹਾਂ, 16 ਵੀ ਰੱਖ ਸਕਦੇ ਹਾਂ, ਪਰ ਆਪਾਂ 17 ਰੱਖ ਲੈਂਦੇ ਹਾਂ, ਠੀਕ ਹੈ। ਤੇ 17 ਤੋਂ ਇਦਾਂ, ਠੀਕ ਹੈ, ਇਹ 2.5 ਇੰਚ ਵਾਲੇ ਤੇ ਮਿਲਾਵਾਂਗੇ ਇਸ ਤਰੀਕੇ ਦੇ ਨਾਲ, ਠੀਕ ਹੈ। ਹੁਣ ਉਰੇ ਤੋਂ ਕਟਿੰਗ ਕਰ ਦੇਣੀ ਹੈ। ਹੁਣ ਇਹ ਤੁਸੀਂ ਧਿਆਨ ਦੇ ਨਾਲ ਦੇਖਦੇ ਰਹੋ ਵੀ ਇਹ ਸਲਵਾਰ ਜਿਹੜੀ ਹੈਗੀ ਹੈ ਕਿੱਦਾਂ ਕਟਿੰਗ ਕਰ ਰਹੀ ਹੈ ਆਪਾਂ ਨੇ, ਠੀਕ ਹੈ। ਹੁਣ ਇਹ ਆਪਾਂ ਨੇ ਦੇਖੋ ਪੀਸ ਹਟਾ ਲਿਆ ਆਪਾਂ ਨੇ ਉਰੇ ਤੋਂ, ਠੀਕ ਹੈ। ਇਹ ਵਾਲਾ ਪੀਸ ਉਰੇ ਤੋਂ ਆਪਾਂ ਨੇ ਚੱਕ ਲੈਣਾ, ਠੀਕ ਹੈ, ਇਹ ਵਾਲਾ, ਤੇ ਇੱਧਰ ਰੱਖ ਲੈਣਾ, ਠੀਕ ਹੈ। ਆ ਦੇਖੋ ਪੱਲੇ ਆਪਣੇ ਤੇ ਇਹ ਕੁੰਦੀਆਂ ਹੋ ਗਈਆਂ। ਆ ਗਈ ਸਮਝ ਹੁਣ ਤੁਹਾਨੂੰ? ਆ ਦੇਖੋ ਇਹਨੂੰ ਆਪਾਂ ਨੇ ਉਰੇ ਕਰ ਲੈਣਾ, ਠੀਕ ਹੈ। ਇੱਕ ਵਾਰ ਆਪਾਂ ਇਹਨੂੰ ਸਾਈਡ ਕਰ ਲੈਂਦੇ ਆ ਤੇ ਇਹ ਚੀਜ਼ ਤੁਹਾਨੂੰ ਸਮਝਾਉਂਦੇ ਆ ਉਰੇ ਤੋਂ, ਠੀਕ ਹੈ। ਆ ਦੇਖੋ ਹੁਣ ਇਹ ਚੀਜ਼ ਨੂੰ ਆਪਾਂ ਨੇ ਉਰੇ ਰੱਖਣਾ ਤੇ ਆਸਣ ਦੇਖੋ ਹੁਣ ਆਪਾਂ ਨੇ ਲੈਣਾ 10 ਇੰਚ, ਜਿਹੜਾ ਆਪਣਾ ਮੇਨ ਆਸਣ ਹੈ ਉਹ ਇਹ ਹੈ, ਠੀਕ ਹੈ। ਮੈਂ 10.5 ਇੰਚ ਲਵਾਂਗੀ, 10.5 ਇੰਚ ਆਸਣ ਲੈ ਲੈਣਾ, ਠੀਕ ਹੈ।
ਤੇ ਉਰੇ ਤੋਂ ਆਪਾਂ ਨੇ ਇਹਦੀ ਕਟਿੰਗ ਕਰਤੀ। ਹੁਣ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਹੁਣ ਇਹ ਜਿਹੜਾ ਸਾਰਾ ਪ੍ਰਿੰਟ ਆਪਣਾ ਇੱਕ ਪਾਸੇ ਨੂੰ ਆ ਗਿਆ। ਇਹ ਜਿਹੜਾ ਮਿਆਨੀਆਂ ਦਾ ਪ੍ਰਿੰਟ ਹੈ, ਠੀਕ ਹੈ, ਮਿਆਨੀਆਂ ਦਾ ਪ੍ਰਿੰਟ ਉਲਟਾ ਆਇਆ, ਸੋ ਇਹਨਾਂ ਦੇ ਕਿਸੇ ਦੀ ਨਿਗਾਹ ਨਹੀਂ ਜਾਊਗੀ ਤੇ ਇਹਨਾਂ ਦਾ ਐਡਾ ਪਤਾ ਵੀ ਨਹੀਂ ਚੱਲਦਾ। ਸੋ ਆਪਣਾ ਜਿਹੜਾ ਫਰੰਟ ਦੇ ਵਿੱਚ ਦਿਖਣਾ, ਠੀਕ ਹੈ, ਕੁੰਦੇ ਹੋ ਗਏ ਤੇ ਪੱਲੇ ਹੋ ਗਏ, ਇਹਨਾਂ ਦਾ ਪ੍ਰਿੰਟ ਆਪਣੇ ਕੋਲ ਦੇਖੋ ਬਿਲਕੁਲ ਇਦਾਂ ਸਿੱਧਾ ਆ ਗਿਆ। ਹੁਣ ਜਿਹੜਾ ਆਪਾਂ ਨੇ 2 ਇੰਚ ਐਕਸਟਰਾ ਲਿਆ, ਉਹਦਾ ਆਪਾਂ ਨੇ ਕੀ ਕਰਨਾ, ਆ ਦੇਖੋ ਇਹਨੂੰ ਸਾਈਡ ਤੇ ਇਦਾਂ ਕਰ ਲੈਣਾ ਆਪਾਂ ਨੇ। ਸਭ ਤੋਂ ਪਹਿਲਾਂ ਤਾਂ ਉਰੇ ਤੋਂ ਕਟਿੰਗ ਕਰਨਾ, ਕਿਉਂਕਿ ਪੱਲੇ ਆਪਾਂ ਨੇ ਵਿੱਚ ਜੋੜਨੇ ਆ, ਠੀਕ ਹੈ, ਕਿਉਂਕਿ ਇਹ ਆਪਾਂ ਨੇ ਬੰਦ ਕਰਕੇ ਲਈ ਸੀਗੀ ਕਟਿੰਗ, ਇਹਨਾਂ ਨੂੰ ਫੋਲਡ ਕਰਕੇ 4 ਫੋਲਡ, ਤਾਂ ਵਿੱਚੋਂ ਕਟਿੰਗ ਕਰਾਂਗੇ, ਠੀਕ ਹੈ, ਇਦਾਂ। ਉਸ ਤੋਂ ਬਾਅਦ ਹੁਣ ਇਹ ਚੀਜ਼ ਦੇਖੋ ਤੁਸੀਂ, ਠੀਕ ਹੈ, ਹੁਣ ਆਪਾਂ ਨੇ ਉਰੇ 2 ਇੰਚ ਲੈਂਥ, ਠੀਕ ਹੈ, ਜ਼ਿਆਦਾ ਲਈ ਸੀ, ਉਹ ਇਸ ਕਰਕੇ ਲਈ ਸੀਗੀ ਕਿਉਂਕਿ ਸਲਵਾਰ ਜਿਹੜੀ ਹੈਗੀ ਨਾ ਫਿਰ ਪਿੱਛੇ ਤੋਂ ਇਹ ਉੱਠਣ ਲੱਗ ਜਾਂਦੀ ਹੈ, ਠੀਕ ਹੈ, ਇਸ ਕਰਕੇ ਆਪਾਂ ਨੇ ਲੈਂਥ ਜ਼ਿਆਦਾ ਲਈ ਸੀ। ਹੁਣ ਆਪਾਂ ਨੇ ਇਹਨੂੰ ਇਦਾਂ ਪੱਲਿਆਂ ਦੀ ਲੈਂਥ ਦੇਖਦੇ ਹੋ ਤੁਸੀਂ, ਪੱਲੇ ਦੀ ਲੈਂਥ ਵੀ ਮੈਂ ਹਾਫ ਇੰਚ ਆ ਦੇਖੋ ਡਾਊਨ ਕਰ ਦੂੰਗੀ ਉਰੇ ਤੋਂ, ਠੀਕ ਹੈ, ਕਿਉਂਕਿ ਸਲਵਾਰ ਜਿਹੜੀ ਹੈਗੀ ਆ ਮੂਰੀ ਦੇ ਉੱਪਰ ਵੀ ਨਾ ਡਿੱਗੇ ਤੇ ਸਲਵਾਰ ਸਾਡੀ ਲੈਂਥ ਵੀ ਪੂਰੀ ਪੂਰੀ ਰਹੇ, ਠੀਕ ਹੈ। ਪੱਲੇ ਦੇ ਵਿੱਚੋਂ ਵੀ ਮੈਂ ਹਾਫ ਇੰਚ ਉਰੇ ਤੋਂ ਦੇਖੋ ਘਟਾ ਲੈਣਾ ਤੇ ਇਦਾਂ ਪਹਿਲਾਂ ਤਾਂ ਉਰੇ ਤੋਂ ਆਪਾਂ ਨੇ ਦੇਖੋ ਉਰੇ ਤੋਂ ਰੱਖਣਾ ਇੰਚੀ ਟੇਪ, ਇਦਾਂ ਪੱਲੇ ਦੇ ਬਰਾਬਰ ਕਟਿੰਗ ਕਰਾਂਗੇ ਪਹਿਲਾਂ ਤਾਂ ਇਹਨੂੰ। ਹੁਣ ਆਪਣਾ ਆਸਣ ਵਾਲੀ ਸਾਈਡ ਉੱਚੀ ਰਹਿ ਗਈ, ਠੀਕ ਹੈ। ਹੁਣ ਦੇਖੋ ਸਲਵਾਰ ਦੀ ਲੈਂਥ ਆਪਣੀ ਬਰਾਬਰ ਆ ਗਈ, ਠੀਕ ਹੈ। ਸਲਵਾਰ ਦੀ ਲੈਂਥ ਇਧਰੋਂ ਤਾਂ ਆਪਣੀ ਬਰਾਬਰ ਹੁੰਦੀ ਹੈ, ਪਰ ਇਧਰੋਂ ਜਿਹੜੀ ਹੈਗੀ ਸਲਵਾਰ ਉੱਪਰ ਨੂੰ ਚੜ੍ਹਦੀ ਹੈ ਤੇ ਉੱਪਰ ਨੂੰ ਨਾ ਚੜੇ ਇਸ ਕਰਕੇ ਹੀ ਆਪਾਂ ਨੇ ਇਹ ਜਿਹੜੀ ਹੈਗੀ ਆ ਐਕਸਟਰਾ ਕਟਿੰਗ ਲਈ ਸੀ ਤੇ ਇਹ ਆਪਾਂ ਨੇ ਉਰੇ ਤੋਂ ਕਟਿੰਗ ਕਰਤੀ, ਇਧਰੋਂ ਆਪਣੀ ਜਿਹੜੀ ਹੈਗੀ ਆ ਲੈਂਥ ਉਹ ਵੱਧ ਹੀ ਰਹਿ ਗਈ, ਠੀਕ ਹੈ। ਸੋ ਹੁਣ ਪੱਲੇ ਦੀ ਜਿਹੜੀ ਹੈਗੀ ਆ ਮੈਂ ਲੈਂਥ ਵੀ ਹਾਫ ਇੰਚ ਡਾਊਨ ਕਰ ਦੂੰਗੀ, ਜਿਹੜਾ ਇਹ ਮੂਰੀ ਦੇ ਨਾ ਡਿੱਗੇ, ਕਿਉਂਕਿ ਨਾਰਮਲੀ ਆਪਾਂ ਸਲਵਾਰ ਦੇ ਵਿੱਚ 1 ਤੋਂ 1.5 ਇੰਚ ਡਾਊਨ ਕਰ ਸਕਦੇ ਹਾਂ, ਪਰ ਇਹ ਕਾਟਨ ਹੈ, ਇਹਦੇ ਵਿੱਚ ਮੈਂ ਅੱਧਾ ਇੰਚ ਹੀ ਡਾਊਨ ਕਰੂੰਗੀ ਇਸ ਨੂੰ, ਠੀਕ ਹੈ। ਆ ਦੇਖੋ ਉਰੇ ਤੋਂ, ਕਿਉਂਕਿ ਕੁਛ ਨਹੀਂ ਪਤਾ ਇਹ ਕਾਟਨ ਜਿਹੜੀ ਹੈਗੀ ਹੈ ਫਿਰ ਝੜ ਕੇ ਜਿਹੜੀ ਹੈਗੀ ਆ ਉੱਚੀ ਹੋ ਜਾਵੇ ਸਲਵਾਰ, ਠੀਕ ਹੈ, ਤਾਂ ਆਪਾਂ ਨੇ ਇਹਨੂੰ ਉੱਚੀ ਨਹੀਂ ਹੋਣ ਦੇਣਾ। ਸੋ ਦੋਸਤੋ, ਸੂਟ ਦੀ ਕਟਿੰਗ ਜਿਹੜੀ ਹੈਗੀ ਆ ਆਪਣੀ ਕੰਪਲੀਟ ਹੋ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ।
ਪੱਲੇ ਡਾਊਨ ਕਰੇ ਆ ਆਪਾਂ ਨੇ ਹਾਫ ਇੰਚ ਉੱਪਰ ਤੋਂ ਤੇ ਬੈਲਟ ਦੇ ਵਿੱਚ ਆਪਾਂ ਨੇ ਜੁਆਇੰਟ ਲਾ ਕੇ ਇਸ ਨੂੰ ਤਿਆਰ ਕਰ ਲੈਣਾ, ਠੀਕ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦੇ ਵਿੱਚ ਵੀ ਨੈਕ ਦੀ ਸਟਿਚਿੰਗ ਦੱਸੂੰਗੀ ਸੂਟ ਦੇ ਵਿੱਚ ਕਿ ਵੀ ਨੈਕ ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਦੱਸੂੰਗੀ। ਵੀ ਨੈਕ ਦੀ ਵੀਡੀਓ ਤੁਸੀਂ ਬਹੁਤ ਦੇਖੀ ਹੋਊਗੀ, ਪਰ ਮੈਂ ਜਿਹੜੇ ਤਰੀਕੇ ਨਾਲ ਦੱਸੂੰਗੀ ਬਹੁਤ ਜ਼ਿਆਦਾ ਸੌਖਾ ਹੋਊਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ, ਠੀਕ ਹੈ। ਸੋ ਮੇਰਾ ਤਰੀਕਾ ਕੁਝ ਡਿਫਰੈਂਟ ਹੋਣ ਵਾਲਾ ਹੈ ਤੇ ਤੁਸੀਂ ਵੀਡੀਓ ਵੀ ਨੈਕ ਦੀ ਵੀ ਜ਼ਰੂਰ ਦੇਖਿਓ, ਇਸੇ ਸੂਟ ਦੇ ਉੱਪਰ ਮੈਂ ਬਣਾਉਂਗੀ। ਸੋ ਤੁਸੀਂ ਇਸ ਵੀਡੀਓ ਨੂੰ ਇੰਜੋਏ ਕਰੋ ਤੇ ਆਪਣੇ ਸੂਟ ਦੀ ਕਟਿੰਗ ਤੁਸੀਂ ਐਦਾਂ ਕਰੋ, ਜਿਹੜੇ ਵੀ ਤੁਸੀਂ ਇੱਕ ਪਾਸੇ ਦੇ ਪ੍ਰਿੰਟ ਵਾਲੇ ਸੂਟ ਦੀ ਕਟਿੰਗ ਕਰਦੇ ਹੋ। ਹੁਣ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਸੂਟ ਦੇ ਵਿੱਚ ਐਦਾਂ ਪੁਤਲੇ ਹੀ ਆਉਣਗੇ, ਠੀਕ ਹੈ। ਉਹ ਪ੍ਰਿੰਟ ਵੀ ਹੋ ਸਕਦੇ ਆ, ਉਹ ਫੁੱਲ ਵੀ ਹੋ ਸਕਦੇ ਆ, ਜਿਨ੍ਹਾਂ ਦਾ ਮੂੰਹ ਕੇ ਇੱਕ ਪਾਸੇ ਨੂੰ ਹੋਊਗਾ, ਠੀਕ ਹੈ। ਮਤਲਬ ਕਿ ਐਦਾਂ ਖੜੀ ਕੰਡੀਸ਼ਨ 'ਚ ਇੱਕ ਪਾਸੇ ਨੂੰ ਹੋਵੇ। ਸੋ ਇਹਦੀ ਕਟਿੰਗ ਤੁਸੀਂ ਐਦਾਂ ਕਰ ਸਕਦੇ ਹੋ, ਠੀਕ ਹੈ। ਮਤਲਬ ਪ੍ਰਿੰਟ ਜਿਹੜਾ ਇਦਾਂ ਵੀ ਸਿਰਫ ਇੱਕ ਪਾਸੇ ਨੂੰ ਹੀ ਉਹਨਾਂ ਦਾ ਮੂੰਹ ਜਾ ਰਿਹਾ। ਇੱਕ ਫਲਾਵਰ ਇਦਾਂ ਦੇ ਹੁੰਦੇ ਆ ਕਿ ਉਹ ਬਿਲਕੁਲ ਸਾਰੇ ਪਾਸੇ ਤੋਂ ਇੱਕ ਬਰਾਬਰ ਹੁੰਦੇ ਆ, ਜੋ ਇੱਕ ਬਰਾਬਰ ਹੀ ਪ੍ਰਿੰਟ ਲੱਗਦਾ ਹੈ ਕਿ ਸਾਰੇ ਸੂਟ ਦੇ ਇੱਕ ਬਰਾਬਰ ਹੀ ਪ੍ਰਿੰਟ ਹੈ। ਸੋ ਦੋਸਤੋ, ਇਦਾਂ ਦੇ ਸੂਟ ਦੀ ਤੁਸੀਂ ਕਟਿੰਗ ਜਿਹੜੀ ਹੈਗੀ ਇਦਾਂ ਹੀ ਕਰਨੀ ਹੈ ਜਿਹਦਾ ਇੱਕ ਪਾਸੇ ਨੂੰ ਪ੍ਰਿੰਟ ਹੈ, ਠੀਕ ਹੈ। ਉਹ ਫਲਾਵਰ 'ਚ ਵੀ ਹੋ ਸਕਦਾ ਜਾਂ ਫਿਰ ਇਦਾਂ ਪੁਤਲਿਆਂ 'ਚ ਜਾਂ ਫਿਰ ਐਨੀਮਲ ਪ੍ਰਿੰਟ ਵੀ ਉਹਦੇ ਵਿੱਚ ਆ ਸਕਦਾ ਇਦਾਂ, ਠੀਕ ਹੈ। ਸੋ ਦੋਸਤੋ, ਮਿਲਦੇ ਹਾਂ ਹੁਣ ਆਪਾਂ ਨੈਕਸਟ ਵੀਡੀਓ ਵਿੱਚ ਤੇ ਵੀ ਨੈਕ ਦੀ ਵੀਡੀਓ ਤੁਸੀਂ ਜ਼ਰੂਰ ਦੇਖਿਓ, ਮੈਂ ਤੁਹਾਡੇ ਲਈ ਜ਼ਰੂਰ ਬਣਾਉਂਗੀ। ਸੋ ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਤੇ। ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।